ਸ਼ਾਮ ਹੋ ਗਈ ਆ। ਤੇ ਆਪਾਂ ਸਵੇਰ ਦੇ ਕੰਮ ਕਾਜ ਕਰਦੇ ਸੀ, ਸਫਾਈਆਂ ਸਫੂਈਆਂ ਕਰਦੇ ਸੀ। ਤੇ ਹੁਣ ਆਪਣੀ ਪੱਠਿਆਂ ਦੀ ਡਿਊਟੀ ਲੱਗੀ ਆ, ਪੱਠੇ ਵੱਢ ਲਈਏ। ਬੜੇ ਟਾਈਮ ਬਾਅਦ ਪੱਠੇ ਵੱਢਣੇ ਆ, ਮਹੀਨੇ ਡੇਢ ਮਹੀਨੇ ਬਾਅਦ। ਆਹ ਥੋੜ੍ਹੇ ਈ ਰਹਿ ਗਏ ਆ। ਇੱਧਰੋਂ ਵੱਢਦੇ ਆ ਪੱਠੇ। ਇੱਧਰੋਂ ਵੱਢਦੇ ਆ, ਦੇਖਦੇ ਕਿੰਨੇ ਕੁ ਹੁੰਦੇ ਆ। ਕੁਛ ਫਿਰ ਉੱਧਰੋਂ ਵੱਢ ਲਾਂਗੇ ਤੇ ਇੱਧਰ ਵੀ ਪੱਠੇ ਖੜ੍ਹੇ ਆ। ਤੇ ਆਪਾਂ ਬੁਲਾਉਣੇ ਆ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਪੂਰੇ ਠੀਕ ਘੈਂਟ ਆ। ਤੇ ਹੁਣ ਪੱਠੇ ਵੱਢਦੇ ਆ, ਪੱਠੇ ਵੱਢ ਕੇ ਰੇਹੜੇ ਤੇ ਲੱਦ ਕੇ ਤਾਂ ਫੇਰ ਦੇਖਾਂਗੇ ਕਿੰਨੀ ਕੁ ਹੋਰ ਵੱਢਣ ਦੀ ਲੋੜ ਆ ਤੇ ਕਰਦੇ ਆ ਆਪਾਂ ਸਟਾਰਟਿੰਗ ਪੱਠੇ ਵੱਢਣ ਦੀ। ਲਓ ਜੀ, ਆਪਾਂ ਪੱਠੇ ਵੱਢ ਲਏ ਆ ਜਿੰਨੇ ਕੁ ਇਸ ਥਾਂ ਤੋਂ ਹੋਏ ਆ, ਤੇ ਬੰਨਾ ਬੰਨਾ ਐਨ ਕਰ ਲਿਆ ਪੱਧਰਾ। ਤੇ ਆਪਣੇ ਪੱਠੇ ਵੱਢਣ ਦੀ ਸਫਾਈ ਦੇਖੋ, ਕਮੈਂਟ ਕਰਕੇ ਦੱਸਿਓ ਵੀ ਕੀ ਗੱਲਬਾਤ ਹੈ, ਮੁੱਢ ਕੋਈ ਦੀਂਹਦਾ। ਹਲੇ ਮੈਂ ਵੱਢੇ ਟਾਈਮ ਬਾਅਦ ਆ, ਤਾਂ ਇੱਕ ਪੱਤਾ ਵੀ ਨਹੀਂ ਆਪਾਂ ਡਿੱਗਣ ਦਈਦਾ ਫਿਰ। ਤੇ ਆਹ ਬਾਸਮਤੀ ਹੁਣ ਬਸ ਥੋੜ੍ਹੇ ਦਿਨ ਇਹਨੇ ਲੈਣੇ ਆ ਤੇ ਭਈਏ ਭੂਈਏ ਲੱਭਦੇ ਆ ਵੱਢਣ ਨੂੰ। ਕੱਦ ਕਾਠ ਸੋਹਣਾ ਕੀਤਾ ਆ। ਤੇ ਆਹ ਦੇਖਦੇ ਆ, ਸਫੈਦੇ ਲਾਏ ਸੀ ਆਪਾਂ, ਇਹ ਦੇਖੀਏ ਕਿੱਦਾਂ। ਆਹ ਬੰਨੇ ਬੰਨੇ ਲਾਏ ਸੀ। ਬਸ ਚੱਲ ਪੈਣੇ ਬਾਬੇ ਦੀ ਕਿਰਪਾ ਨਾਲ ਇਹ। ਬਾਬੇ ਨੇ ਮਿਹਰ ਕਰਤੀ ਤਾਂ ਦਿਨਾਂ 'ਚ ਈ ਭਲ ਜਾਣੇ ਇਹ। ਹਾਂ, ਸਾਰੇ ਓਕੇ ਰਿਪੋਰਟ ਆ। ਹੁਣ ਲਿਆਵਾਂਗੇ ਜਿੱਦਣ ਗਏ ਮਾਲਪੁਰ ਨੂੰ, ਦੋ ਟਰੇਆਂ ਲੈ ਕੇ ਆਵਾਂਗੇ। ਇੱਕ ਟਰੇ ਦੇ ਵਿੱਚ 40 ਬੂਟੇ ਹੁੰਦੇ ਆ, ਦੋ ਦੇ ਵਿੱਚ 80। ਤਾਂ ਫਿਰ ਸਾਰੇ ਲੱਗ ਜਾਣਗੇ ਘੇਰੇ ਘੇਰੇ। ਆਹ ਚਟਾਲਾ ਆਪਾਂ ਏਦਾਂ ਬੀਜੀ ਦਾ, ਵਾਹ ਕੇ ਤਾਂ ਛਿੱਟਾ ਦੇ ਦਈਦਾ, ਉੱਤੇ ਮਾਰ ਦਈਦੀ ਸੁਹਾਗੀ, ਫਿਰ ਨਿਕਲ ਆਉਂਦਾ। ਆਹ ਦੇਖ, ਮੈਂ ਤੁਹਾਨੂੰ ਦਿਖਾਉਣਾ ਵੀ ਜੰਮਦਾ। ਆਹ ਦੇ, ਇਹ ਹੁਣ ਦੋ ਕੁ ਦਿਨਾਂ ਤੇ ਇਹਨੂੰ ਪਾਣੀ ਲਾ ਦੇਣਾ, ਫਿਰ ਓਕੇ ਰਿਪੋਰਟ ਹੋ ਜਾਣੀ ਆ। ਆਹ ਜਿੱਥੇ ਜਿੱਥੇ ਨਾ ਜਿੱਦਾਂ ਖੂੰਜਿਆਂ ਤੇ ਪਾਣੀ ਆਇਆ ਆਪਣੇ ਆਪ, ਉੱਥੇ ਉੱਥੇ ਆਹ ਦੇਖ ਲਓ ਨਿਕਲਿਆ ਐਨ ਪੂਰੀ ਤਰ੍ਹਾਂ।
ਹੁਣ ਆਪਾਂ ਰੇਹੜੇ ਤੇ ਲੱਦਦੇ ਆਂ ਪੱਠੇ, ਤਾਂ ਫੇਰ ਦੇਖਦੇ ਆਂ ਕਿੰਨੇ ਕੁ ਹੁੰਦੇ ਆ। ਹਾਂ ਜੀ, ਆਪਾਂ ਪਹੁੰਚ ਗਏ ਤਾਜ ਸਿਟੀ ਫਗਵਾੜਾ। ਬਹੁਤ ਘੈਂਟ ਕਲੋਨੀ ਆ ਇਹ, ਬਹੁਤ ਸੋਹਣੀ। ਸਾਰੇ ਪਾਸੇ ਕੋਠੀਆਂ ਕੋਠੀਆਂ, ਘਰ ਬਹੁਤ ਵਧੀਆ, ਜਾਣੀ ਇੰਨੀ ਵਸੋਂ ਬਹੁਤ ਵਧੀਆ ਇੱਥੇ, ਜਾਣੀ ਜ਼ਿਆਦਾ ਨਹੀਂ ਹੈਗੀ। ਸ਼ਾਂਤ ਜਿਹਾ ਮਾਹੌਲ ਆ ਇੱਥੇ, ਵਧੀਆ ਮਾਹੌਲ ਆ ਸਾਰਿਆਂ ਤੋਂ। ਮੈਨੂੰ ਬਹੁਤ ਵਧੀਆ ਲੱਗਦੀ ਆ। ਇੱਧਰ ਵੀ ਹੈਗਾ, ਇੱਧਰ ਆਪਣਾ ਸ਼ੀਸ਼ਾ ਸਾਫ਼ ਕਰਨ ਵਾਲਾ ਕਰਕੇ ਦੀਂਹਦਾ ਨਹੀਂ ਕੁਛ ਵੀ।
ਆਪਾਂ ਕਿੱਥੇ ਚੱਲੇ?
ਆਪਾਂ ਚੱਲੇ ਆ ਆਪਣੇ ਰਿਸ਼ਤੇਦਾਰਾਂ ਕੋਲ, ਤੇਰੀ ਦੀਦੀ ਕੋਲ ਚੱਲੇ ਆ। ਜਾਣਾ ਦੀਦੀ ਕੋਲ?
ਮੈਂ ਦੀਦੀ ਕੋਲ ਜਾਣਾ।
ਹਾਂ, ਚੱਲਦੇ ਆ ਆਪਾਂ ਮੈਂਡੀ ਦੇ ਕੋਲ ਚੱਲਦੇ ਆ ਅੱਜ।
ਅੱਜ ਮੈਂ ਘਰੇ ਨਹੀਂ ਜਾਣਾ।
ਹੈਂ? ਆਹ ਲਾ ਲਿਆ ਕਰੋ, ਇਹ ਹੁਣ ਖੁੱਲ੍ਹਾ ਹੀ ਰੱਖਣਾ। ਉਹ ਤੇ ਮੈਂਡੀ ਦੀਦੀ ਨੇ ਦੇ ਲਾਈਟਾਂ ਕਿੰਨੀਆਂ ਲਾਈਆਂ। ਦੇਖ, ਧੰਨ ਧੰਨ ਕਰਾਈ ਆ ਉਹਦੇ। ਲੈ, ਟੌਰ ਕੱਢੀ ਆ ਪੂਰੀ ਘਰ ਦੀ।
ਮੈਂਡੀ ਕਿੱਥੇ ਚੱਲੇ?
ਹੈਂ?
ਕਿੱਥੇ ਚੱਲੇ ਤੁਸੀਂ?
ਮੈਂਡੀ ਕੇ ਘਰ।
ਹੋਰ?
ਉਹ ਤੇ ਲਾਈਟਾਂ ਲੱਗੀਆਂ, ਉਹ ਉਧਰ ਦੇਖ।
ਤੇ ਦੇਖ ਲਾਈਟਾਂ ਕਿੰਨੀਆਂ। ਮੈਂਡੀ ਦੀਦੀ ਨੇ।
ਇਹ ਧੰਨ ਧੰਨ ਕਰਾਈ ਆ।
ਬਾਹਰ ਹੀ ਆ।
ਲੋ ਜੀ, ਆਪਾਂ ਪਹੁੰਚ ਗਏ ਆ।
ਅਜੇ ਤੁਸੀਂ ਰੋਟੀ ਖਾਵੋ।
ਠੀਕ ਹੈ ਭੈਣ।
ਆਉਣਗੇ, ਉਹਨਾਂ ਨੂੰ ਬਣਾ ਦੇਵਾਂ।
ਅਸੀਂ ਅੱਜ ਧੂਣੀ ਬਾਲ ਲਈ ਇੱਥੇ ਲੋਹੜੀ ਤੋਂ ਪਹਿਲਾਂ ਹੀ।